ਮਦਰ ਹੈ ਗਈਆਂ ਮੇਰਾ ਨਾਮ ਜਨਵੀਰ ਰਾਏ ਹੈ ਤੇ ਮੇਰੀ ਬੇਟੀ ਆ ਉਹ ਪ੍ਰਕriti ਰਾਏ ਤੇ ਕਾਲਜ ਗਈ ਸੀ ਮੰਡੇ ਨੂੰ ਬੇਟ 9 ਵਜੇ ਕਾਲਜ ਜਾਂਦੀ ਸੀ ਤੇ 2:25 ਮਿੰਟ ਤੱਕ 2:30 ਤੱਕ ਘਰ ਆ ਜਾਂਦੀ ਸੀ ਬ੍ਰਦਰ ਨਾਲ ਉਹਨਾਂ ਨੇ ਬਸ ਉਹੀ ਵੀਡੀਓ ਦੇਖੀ ਆ ਕਿ ਕੁੜੀ ਉਸ ਦਿਨ ਤੇ ਪੂਰੇ 2:10 ਮਿੰਟ ਡੇਲੀ ਕਾਲਜ ਛੁੱਟੀ ਹੁੰਦੀ ਸੀ ਉਸ ਦਿਨ ਉਹਨਾਂ ਦੀ ਇੱਕ ਦਿਨ ਪਹਿਲਾਂ ਫੇਵਲ ਹੋਈ ਆ ਦੂਸਰੇ ਦਿਨ ਉਹਨਾਂ ਦੇ ਮਤਲਬ ਕਿ ਰੋਲ ਨੰਬਰ ਮਿਲੇ ਸੀ ਉਹਨੇ ਬੇਟੀ ਨੇ ਸਾਨੂੰ ਘਰ ਨਹੀਂ ਦੱਸਿਆ ਕਿ ਅੱਜ ਮੇਨੂੰ ਰੋਲ ਨੰਬਰ ਉਸ ਦਿਨ ਕੁੜੀਆਂ ਵੀ ਬਹੁਤ ਘਟ ਆਈਆਂ ਸੀ ਤੇ ਉਹਨਾਂ ਦੀ ਕਲਾਸ ਨਹੀਂ ਲੱਗੀ ਤੇ ਕਾਫੀ ਕੁੜੀਆਂ 11 ਵਜੇ ਨਿਕਲ ਆਈਆਂ ਤੇ ਉਹ ਵੀ ਫਿਰ ਘਰੋਂ ਨਿਕਲ ਆਈ ਤੇ ਸਾਨੂੰ ਨਹੀਂ ਉਹਨੇ ਕੋਈ ਫੋਨ ਕੀਤਾ ਕਿ ਮੰਮਾ ਮੈਨੂੰ 11 ਵਜੇ ਛੁੱਟੀ ਹੋਣੀ ਆ ਜਾਂ ਪਾਪਾ ਜਾਂ ਭਈਆ ਮੈਨੂੰ 11 ਵਜੇ ਛੁੱਟੀ ਹੋਣੀ ਆ ਸਾ ਅਸੀਂ 2 ਵਜੇ ਤੇ ਬੇਟਾ 10 ਮਿੰਟ ਤੇ ਗਿਆ ਆ ਬੋਰਡ ਨੇ ਕਹਿ ਕੇ ਤੁਹਾਡੀ ਕੁੜੀ ਚਲੇਗੀ ਯਾ ਸਕੂਟੀ ਗਾੜ ਲੈੜਾ गिरਦੇ ਹੁੰਦਾ ਉਸ ਤੋਂ ਬਾਅਦ ਅਸੀਂ ਲੱਭਣਾ ਸ਼ੁਰੂ ਕਰ ਦਿੱਤਾ ਤੇ ਗੁੜੀਆਂ ਅਧੋਂ ਦੀ ਆਈ ਨਹੀਂ ਬਸ ਕੋਈ ਕੁਝ ਨਹੀਂ ਕਾਲੇ ਪਾਰਟੀ ਦੀ ਗੱਲ ਕੀਤੀ ਆ ਮਮਾ ਕੁੜੀਆਂ ਨੇ ਸਾੜੀ ਬੰਨੀ ਹੋਈ ਸੀ ਸਾਡੇ ਕਾਲਜ ਇਦਾਂ ਦੀ ਪਾਰਟੀ ਹੋਈ ਆ ਬਸ ਇਦਾਂ ਸਾਰੀਆਂ ਗੱਲਾਂ ਕੀਤੀਆਂ ਹਾਂਜੀ ਕੋਈ ਉਦਾਂ ਕੋਈ ਗੁੱਸਾ ਨਹੀਂ ਕੋਈ ਕੁਝ ਨਹੀਂ ਥੋੜਾ ਜਿਹਾ ਰੋਈ ਸੀ ਬਸ ਭਰਾ ਨੇ ਵੀ ਸਮਝਾਇਆ ਕਿ ਜੇ ਤੂੰ ਰੈਗੂਲਰ ਇੱਕ ਤੂੰ ਪੇਪਰ ਖਾਲੀ ਛੱਡ ਆਈਂ ਤੇ ਪੇਪਰ ਕਰਕੇ ਆਉਣਾ ਐ ਐਗਜ਼ਾਮ ਦੇ ਕੇ ਆਉਣਾ ਸੀ ਕੁਛ ਨਾ ਕੁਛ ਲਿਖ ਕੇ ਆਉਣਾ ਸੀ ਬਸ ਇੰਨੀ ਗੱਲ ਹੋਇਆ ਹੋਰ ਕੋਈ ਹੱਥ ਨਹੀਂ ਚੁੱਕਿਆ ਕੋਈ ਕਦੀ ਮਾਰਿਆ ਕੁੱਟਿਆ ਨਹੀਂ ਬਹੁਤ ਪਿਆਰ ਕਰਨਿਆ ਸੀ ਆਪਣੀ ਬੇਟੀ ਨੂੰ ਸਾਰੇ ਜਾਣੇ ਸਾਡੇ ਚਾਚਾ ਜੀ ਨਾਲ ਉਹਨਾਂ ਦੀਆਂ ਬੇਟੀਆਂ ਹੁੰਦੇ ਨਾਲ ਬੜੀ ਕਲੋਸ ਫਰੈਂਡ ਐ ਉਹ ਵਾ ਸਾਰਾ ਦਿਨ ਇੱਕੋ ਕੱਢ ਬੈਠੀਆਂ ਰਹਿੰਦੀਆਂ ਇਕੱਠੀਆਂ ਹੀ ਕਿੱਥੇ ਰਹਿੰਦੇ ਸੀ ਤੁਸੀਂ ਅਸੀਂ ਸੈਕਟਰੀ ਮੱਲਾ ਰਹਨੇ ਆ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਸਾਡੀ ਬੇਟੀ ਜਲਦ ਤੋਂ ਜਲਦ ਲੱਭੀ ਜਾਏ ਅਸੀਂ ਬਹੁਤ ਪਰੇਸ਼ਾਨ ਆ ਤਿੰਨ ਦਿਨ ਹੋ ਗਿਆ ਅਸੀਂ ਫਿਰਦੇ ਸਵੇਰ 7 ਵਜੇ ਤੋਂ ਸਾਰੇ ਰਿਸ਼ਤੇਦਾਰ ਸਾਰੇ ਭੈਣ ਭਰਾ ਇਕੱਠੇ ਲੱਗੇ ਹੋਏ ਆ ਤੇ ਕੋਈ ਹਜੇ ਤੱਕ ਸਾਨੂੰ ਪਤਾ ਨਹੀਂ ਲੱਗਾ ਜਿੰਨੂੰ ਵੀ ਪਤਾ ਲੱਗਾ ਹੱਥ ਜੋੜ ਕੇ ਮੈਂ ਬੇਨਤੀ ਕਰਦੀ ਆ ਕਿ ਸਾਨੇ ਨੂੰ ਫੋਨ ਕਰਨਾ ਅਸੀਂ ਆਪਣੇ ਫੋਨ ਨੰਬਰ ਦਿੱਤੇ ਹੈਗੇ ਆ ਜਿੱਥੇ ਵੀ ਕਿਸੇ ਨੂੰ ਸਾਡੀ ਕੁੜੀ ਲੱਭਦੀ ਆ ਉਹ ਸਾਨੂੰ ਕੋਈ ਨਾ ਕੋਈ ਫੋਨ ਕਰੇ ਕਿਸੇ ਦਾ ਘਰ ਵੀ ਬੈਠੀ ਹੋਈ ਆ ਤਾਂ ਵੀ ਸਾਨੂੰ ਦੱਸ ਦੇਣਾ ਕਿ ਅਸੀਂ ਬਹੁਤ ਪਰੇਸ਼ਾਨ ਆ ਮੇਰਾ ਨਾਮ ਪੁਨੀਤ ਹੈਗਾ ਮੇਰੀ ਬੇਟੀ ਪ੍ਰਕriti ਹੈ ਉਹ ਗਈ ਸੀ ਇੱਥੇ ਐਸਡੀ ਕਾਲਜ ਹਨੂਮਨ ਰੋਡ ਪੜਦੀ ਆ ਐ ਸੋਮਵਾਰ ਸਵੇਰੇ 9 ਵਜੇ ਗਈ ਸੀ ਬੇਟਾ ਛੱਡ ਕੇ ਆਇਆ ਸੀ ਜਦੋਂ ਉਹਨੂੰ 2 ਵਜੇ ਲੈਣ ਗਿਆ ਹੈਗਾ ਤੇ ਕਾਲਜ ਵਾਲਿਆਂ ਤੋਂ ਪਤਾ ਲੱਗਾ ਕਿ ਉਹ 11 ਵਜੇ 11:30 ਵਜੇ ਉਹ ਘਰ ਚ ਲਗੀ ਆ ਪਰ ਘਰ ਨਹੀਂ ਪਹੁੰਚੀ ਫਿਰ ਉਹਦੇ ਅਸੀਂ ਉਥੇ ਕਾਲਜ ਚ ਜਾ ਕੇ ਦੁਬਾਰਾ ਪੁੱਛਿਆ ਤੇ ਉਹਨਾਂ ਨੇ ਸਾਨੂੰ ਰਿਕਾਰਡਿੰਗ ਕਰਕੇ ਦਿਖਾਈ ਸੀ ਕਿ ਆ ਦੇਖੋ ਈ ਰਿਕਸ਼ਾ ਚ ਬੈ ਕੇ ਉਹ ਸਵੇਰੇ 11:30 ਵਜੇ ਚਲੇ ਗਈ ਆ 2 ਵਜੇ ਅਸੀਂ ਬੇਟਾ ਜਾਂਦਾ ਲੈਣ ਉਹਨੂੰ 2 ਵਜੇ ਬੇਟਾ ਲੈਣ ਗਿਆ ਉਥੇ ਤੇ ਜਦੋਂ ਉਥੇ ਪਹੁੰਚਿਆ ਉਹ ਤਾਂ ਉਥੇ ਨਹੀਂ ਸੀ ਅਗੀ ਉਹਨਾਂ ਨੇ ਸਕਿਉਰਟੀ ਗਾਰਡ ਨੂੰ ਪੁੱਛਿਆ ਸਕਿਉਰਟੀ ਗਾਰਡ ਨੇ ਦੱਸਿਆ ਕਿ 11:30 ਵਜੇ ਉਹ ਮਸ਼ਾਲ ਈ ਰਿਕਸ਼ਾ ਚ ਬੈ ਕੇ ਚਲੀ ਗਈ ਆ ਅਸੀਂ ਉਸ ਦੌਰਾਨ ਸਾਰੇ ਉਥੇ ਕਾਲਜ ਚ ਛਾਲ ਵੀ ਕਰਨ ਲੱਗ ਪਏ ਫਿਰ ਉਹਨਾਂ ਨੇ ਆਪਣੇ ਕਾਲਜ ਵਾਲਿਆਂ ਨੇ ਪ੍ਰਿੰਸੀਪਲ ਨੇ ਬੁਲਾ ਕੇ ਉਹਦੀ ਰਿਕਾਰਡਿੰਗ ਚੈੱਕ ਕਰਾਈਏ ਸਾਨੂੰ ਰਿਕਾਰਡਿੰਗ ਚੈੱਕ ਕਰਾ ਕੇ ਦੱਸਿਆ ਕਿ ਆ ਦੇਖੋ ਇਹ ਲੜਕੀ ਬੈ ਕੇ ਈ ਰਿਕਸ਼ਾ ਚ ਜਾ ਰਹੀ ਹੈ ਉਸ ਦਰਾਨਾ ਹੀ ਉਹ ਸਾਰੇ ਈ ਰਿਕਸ਼ਾ ਦੇ ਕੀ ਸਾਰਾ ਪਤਾ ਕੀਤਾ ਉਹ ਈ ਰਿਕਸ਼ਾ ਵਾਲੇ ਨੇ ਦੱਸਿਆ ਸਾਨੂੰ ਕਿ ਮੈਂ ਉਹਨੂੰ ਹਰਮਾਨ ਚੋਂ ਉਤਾਰਿਆ ਫਿਰ ਉਹਦੇ ਬਾਅਦ ਅਸੀਂ ਸਾਰਾ ਮਕੀ ਜਿੰਨੇ ਤਿਬੜੀ ਰੋਡ ਤੇ ਕੈਮਰੇ ਆ ਗਿਆ ਉੱਥੇ ਸ਼ਾਮਬੀਨ ਕਰਨੀ ਸ਼ੁਰੂ ਕੀਤੀ ਆ ਸੋਮਵਾਰ ਅਸੀਂ ਪੁਲਿਸ ਨੂੰ ਵੀ ਐਪਲੀਕੇਸ਼ਨ ਦਿੱਤੀ ਆ ਪੁਲਿਸ ਵਾਲੇ ਆਏ ਸੀ ਉਹਨਾਂ ਨੇ ਗੱਲਬਾਤ ਕੀਤੀ ਹੈ 1 ਘੰਟਾ ਸਾਡੇ ਨਾਲ ਰਹੇ ਆ ਥੋੜੀ ਉਹਨਾਂ ਨੇ ਸ਼ਾਮਬੀਨ ਕੀਤੀ ਆ ਉਸ ਤੋਂ ਬਾਅਦ ਨਹੀਂ ਸਾਡੇ ਕੋਲ ਆਏ ਗੱਲਬਾਤ ਨਹੀਂ ਹੋਈ ਹੈ ਗੀਰਲ ਸਿਰਫ ਉਹਦੇ ਆਪਣੇ ਕਾਲਜ ਵਿੱਚ ਇੱਕ ਸਬਜੈਕਟ ਤੇ ਨੰਬਰ ਘਟਾਏ ਸੀ ਉਹਦੇ ਬਾਰੇ ਉਹਨਾਂ ਨੇ ਮਰਕੀ ਅਸੀਂ ਉਹਨੂੰ ਘਰ ਗਿਆ ਸੀ ਕਿ ਬੇਟਾ ਰਾਮ ਨਾ ਪੜੀਦਾ ਐ ਇਦਾਂ ਕਲਾਸ ਨਹੀਂ ਕਰਨੀ ਤੂੰ ਨਹੀਂ ਪੜ ਸਕਦੀ ਘਰ ਟਿਊਸ਼ਨ ਰੱਖ ਲੈ ਤਾਂ ਹਾਂ ਤੇ ਉਹ ਮਰਕੀ ਉਹਨੇ ਦੁਬਾਰਾ ਉਹ ਕਾਲਜ ਜਾਂ ਕਿਸੇ ਬੱਚੇ ਨਾਲ ਗੱਲ ਕੀਤੀ ਹੈਗੀ ਆ ਉਹਨੇ ਸਾਨੂੰ ਦੱਸਿਆ ਬੱਚਨੇ ਕਿ ਇਹ ਗੱਲ ਤੋਂ ਥੋੜੀ ਉਹ ਮਨ ਨੂੰ ਗੱਲ ਹੈਗੀ ਆ ਉਹਦੇ ਤੇ ਉਹਦੇ ਬਾਅਦ ਉਹ ਅਸੀਂ ਕੱਲ ਕੈਮਰੇ ਚੈੱਕ ਕੀਤੇ ਤਿੜੀ ਰੋਡ ਦੇ ਉੱਤੇ ਕੋਈ 4-5 ਕੈਮਰੇ ਚੈੱਕ ਕੀਤੇ ਉਹਦੇ ਵਿੱਚ ਈ ਰਿਕਸ਼ਾ ਪਹਿਲਾਂ ਬੱਸ ਸਟੈਂਡ ਗਏ ਆ ਬੱਸ ਸਟੈਂਡ ਤੋਂ ਵਾਪਸ ਆਏ ਆ ਉਥੇ ਮੱਕੀ ਉਹਨਾਂ ਨੇ ਦੋ ਲੜਕੀਆਂ ਉਥੇ ਬਸਟੈਂਡ ਤੋਂ ਉਤਾਰੀਆਂ ਇਹ 릭ਸ਼ਾ 'ਚ ਬੈ ਕੇ ਗਰਦਾਸਪੁਰ ਵਾਪਸ ਆਈ ਹੈ ਉਹਦੇ ਦੌਰਾਨ ਇੱਕ ਸਿੰਘ ਫਾਊਂਡੇਸ਼ਨ ਹੈਗੀ ਆ ਉਹਨਾਂ ਦੇ ਕੈਮਰੇ ਚੈੱਕ ਕੀਤੇ ਸੀ ਉਹਦੇ ਵਿੱਚ ਬਿਲਕੁਲ ਕਲੀਅਰ ਉਹ 릭ਸ਼ਾ 'ਚ ਬੈਠੀ ਹੋਈ ਹੈ ਵਾਪਸ ਆ ਰਹੀ ਹੈ ਉਸ ਤੋਂ ਬਾਅਦ ਵੀ ਮਾਰਟ ਲੱਗ ਗਿਆ ਕੇ ਉਹ 릭ਸ਼ਾ 'ਚ ਫਿਰ ਅਸੀਂ ਚੈੱਕ ਕੀਤਾ ਉਹਨਾਂ ਦਾ ਸਾਰਾ ਵੀਡੀਓ ਉਹਦੇ ਵਿੱਚ ਵੀ ਉਹ 릭ਸ਼ਾ 'ਚ ਬੈਠੀ ਹੋਈ ਹੈ ਪਰ ਜਦੋਂ ਉਸ ਤੋਂ ਅੱਗੇ ਆਜੋ ਹਰਮਨ ਚੌਂਕ ਤੱਕ ਉੱਥੋਂ ਅੱਗੇ 릭ਸ਼ਾ ਖਾਲੀ ਹੋ ਗਿਆ ਉਹਦੇ ਵਿੱਚੋਂ ਦੁਬਾਰਾ ਨਹੀਂ ਬੈਠੀ ਨਜ਼ਰ ਆਈ ਸਾਨੂੰ ਉਹ ਪ੍ਰਸ਼ਾਸਨ ਕੋ ਮੰਗ ਕਰਦੇ ਆ ਕਿ ਸਾਡੀ ਅਦਤਤ ਮਤ ਕੀਤੀ ਜਾਏ ਕਿ ਜੋ ਵੀ ਬੰਦੀ ਕਾਰਵਾਈ ਆ ਉਹ ਕਰਨਾ ਕਿ ਉਹ ਚੈੱਕ ਕਰਨ ਲੱਭਣ ਕਿੱਥੇ ਹੈਗੀ ਆ ਕਿੱਥੇ ਨਹੀਂ ਅਸੀਂ ਆਪਣੇ ਲੈਵਲ ਤੇ ਪੂਰੀ ਕੋਸ਼ਿਸ਼ ਕਰਦੇ ਪਏ ਲੱਭਣ ਦੀ ਪਰ ਸਾਨੂੰ ਅਜੇ ਤੱਕ ਕੋਈ ਉਹਦਾ ਸੁਰਾਗ ਨਹੀਂ ਮਿਲਿਆਗਾ ਸੋਮਵਾਰ ਦੇ ਗੁੰਮ ਹੋਈ ਆ ਅੱਜ ਬੋਧਵਾਰ ਹੋ ਗਿਆ ਅਜੇ ਤੱਕ ਕੋਈ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਹੈਗੀ ਪੂਰੀ ਦੀ 20 ਸਾਲ ਲੇ ਜਗੀ ਆ ਉਹ ਆਪਣੀ ਯੂਨੀਫਾਰਮ ਦੇ ਵਿੱਚ ਆ ਗਈ ਆ ਬਲੈਕ ਰੰਗ ਦੀ ਪੈਂਟ ਪਾਈ ਆ ਵਾਈਟ ਸ਼ਰਟ ਪਾਈ ਆ ਸਪੋਰਟ ਸ਼ੂਜ਼ ਪਾਏ ਉਹਨੇ ਬਲੈਕ ਕਲਰ ਦੇ ਔਰ ਇੱਕ ਆਪਣਾ ਕੋਲ ਇੱਕ ਬੁਕਸ ਹੈ ਆਪਣਾ ਬੁਕਸ ਦਾ ਵਾਲਾ ਗੇਟਵੇ ਬੈਗ ਉਹਦੇ ਮੁੱਢੇ ਉੱਪਰ ਹੈਗਾ ਨਾਲ ਹੀ ਮੇਰਾ ਨੰਬਰ ਹੈਗਾ 836095210